ਬੁਲਟ ਮੋਟਰਸਾਈਕਲ ਲੱਗਾ ਹੋਇਆ ਔਰ ਬੱਲੇ ਬੱਲੇ ਸਿਮਾ ਸਿਮਾ ਹੈ।
ਆ ਆ ਨਜ਼ਾਰਾ ਕਿਹਨੇ ਲਿਆਂਦਾ ਦੱਸਿਓ ਜਰਾ। ਉਹ ਸਾਹਮਣੇ ਖੇਡ ਮੈਦਾਨ ਅੰਦਰ ਦਬੁਰਜੀ ਵਾਲੇ ਦੀ ਭੁਲੱਥਾਂ ਦੇ ਕਲੱਬ ਵੱਲੋਂ ਪਹਿਲੀ ਰੇਡ ਬੁਲਟ ਮੋਟਰਸਾਈਕਲ ਵਾਲੀ ਕਪੂਰਥਲੇ ਦੇ ਕਬੱਡੀ ਕੱਪ ਤੇ ਮੇਰੇ ਮਿੱਤਰੋ। ਆਓ ਦੂਜੇ ਪਾਸੇ ਲੱਗੂ ਜੱਫਾ, ਇੱਕ ਪਾਸੇ ਸੋਨੀ ਔਰ ਦੂਜੇ ਪਾਸੇ ਦੀਪ, ਲੱਗਿਆ ਜ਼ੋਰ ਤੇ ਪੁਆਇੰਟ ਦੀਪ ਦਬੁਰਜੀ ਦਾ।
ਜਿਹੜਾ ਦੋ ਜੱਫੇ ਲਾ ਗਿਆ ਉਹਨੂੰ ਬੁਲਟ, ਜੇ ਸੱਤ ਕਲੀਅਰ ਕਰ ਗਿਆ।
ਦੀਆਂ ਪੈਣਗੀਆਂ ਭੁਲੱਥ ਕਬੱਡੀ ਕਲੱਬ ਵੱਲੋਂ ਗਿਆਰਾਂ ਹਜ਼ਾਰ ਦੀਆਂ ਤਿੰਨ ਰੇਡਾਂ ਪੈਣਗੀਆਂ। ਉਸਤਾਦ ਜੀ, ਪੈ ਗਈ ਰੇਡ ਦੀਪ ਦੀ।
ਲਖਵੀਰ ਸਿੱਧੂ ਜੀ ਲੰਡਨ ਹੋਟਲ, ਬੋਬੀ ਸਮਰਾ ਜੀ, ਜੈਸ ਖਾੜਾ, ਸੁਖ ਸੰਦਰ, ਪਾਲਾ ਸੰਦਰ ਜੀ, ਮਿੰਦੀ ਇਟਲੀ, ਗਿੰਦਾ ਇਟਲੀ, ਗੈਰੀ ਸਿੱਧੂ ਜੀ ਸਿੱਧਵਾਂ ਦੋਨਾਂ ਤੋਂ ਇੰਗਲੈਂਡ ਤੋਂ, ਜ਼ਿੰਦਾਬਾਦ ਯਾਰੀਆਂ ਗਰੁੱਪ।
ਕਬੱਡੀ ਪਾ ਰਿਹਾ ਹੈ, ਬੇਨਤੀ ਹੈ ਔਰ ਸਾਹਮਣੇ ਅਗਲੀ ਰੇਡ ਦੀਪ ਨੇ ਪਾਈ ਹੈ। ਜਨਾਬ ਮੱਖਣ ਵਾਲੀ ਜੀ, ਚੱਕੋ ਮਾਈਕ, ਕਰੋ ਸਿਫਤ ਇਸ ਮੁੰਡੇ ਦੀ। ਲਓ ਸਾਹਮਣੇ ਦੀਪ।
ਦੂਜੀ ਰੇਡ ਹੈ ਜੀ ਮੱਖਣ ਅਲੀ ਜੀ ਮੋਟਰਸਾਈਕਲ ਵਾਲੀ ਭੁਲੱਥ ਕਲੱਬ ਵੱਲੋਂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਦੀ ਪੈ ਗਈ ਹੈ ਦੀਪ।
ਗੁਰਿੰਦਰ ਸਿੱਧੂ ਹੋਣਾ ਵੀਰਾਂ ਦਾ ਸਾਰੇ ਜਿੰਨੇ ਵੀ ਜਿੰਦਰ ਸਾਡਾ ਵੀਰ ਫਰਾਂਸ, ਸੋਨਾ ਬੈਸ ਹੋਠੀਆਂ ਔਰ ਦੇਬਾ ਸਾਡਾ ਵੀਰ ਦੁਬਈ ਵਾਲਾ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਹ ਮੇਰੇ ਵੀਰੋ ਸੁਪਰ ਸੈਮੀਫਾਈਨਲ ਹੈ, ਪਹਿਲਾ ਸੈਮੀਫਾਈਨਲ ਹੈ, ਆ ਬੁਲਟ ਵਾਲੀ ਹੈ। ਮੱਖਣ ਵਾਲੀ ਜੀ ਦੱਸਿਓ ਚੌਥੀ ਹੈ ਜਾਂ ਪੰਜਵੀਂ ਹੈ?
ਚੌਥੀ ਕਬੱਡੀ। ਦੋ ਜੱਫੇ ਲੱਗੇ ਤਾਂ ਦਿੱਤਾ ਜਾਣਾ, ਜੇ ਸੇਮ ਜਾਫੀ ਦੋ ਜੱਫੇ ਲਾਵੇਗਾ ਤੇ ਬੁਲਟ ਮੋਟਰਸਾਈਕਲ ਦਿੱਤਾ ਜਾਊਗਾ। ਆ ਮੈਦਾਨ ਦੇ ਵਿੱਚ ਬੱਲੇ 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 ਬੱਲੇ, ਹੱਥ ਬੁਰਜੀ ਵਾਲੇ ਦੀ ਪਈ ਹੋਈ ਕਬੱਡੀ ਤੇ ਦੇਖਦੇ ਵੀ ਕਿਹੜਾ ਜੱਫਾ ਲਾਵੇਗਾ। ਮੋੜ ਵੀਰ ਬੱਲ ਬੱਲ ਕਾਰਪੋਰੇਸ਼ਨ ਵੱਡਾ ਨਾਮ ਆ। ਬੱਲੇ ਬੱਲੇ ਹੁੰਦੀ ਹੋਈ, ਬੱਲੇ ਬੱਲੇ ਹੁੰਦੀ ਹੋਈ। ਛੇਵੀਂ ਕਬੱਡੀ ਹੈ, ਜੇ ਹੁਣ ਜਾਫੀ ਕੋਈ ਜੱਫਾ ਲਾ ਗਿਆ ਤੇ ਅੱਧਾ ਬੁਲਟ ਉਹਦਾ ਬਣ ਜਾਣਾ, ਪਰ ਜੇ ਆ ਛੇ ਪਾ ਗਿਆ ਫਿਰ ਗੱਲ ਮੁਸ਼ਕਲ ਹੋ ਜਾਣੀ ਹੈ। ਆ ਮੈਦਾਨ ਦੇ ਵਿੱਚ ਬੱਲੇ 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 ਬੱਲੇ, ਲੱਭੀ ਭਾਜ ਡਾ ਛੇ ਆ ਬੱਲੇ, ਐਵੇਂ ਦੀਪ ਫਤਿਹ ਸਾਂਝੀ ਕਰ ਨੌਜਵਾਨਾਂ। ਇੱਕ ਕਬੱਡੀ ਅਜੇ ਉਹਦਾ ਬਾਕੀ ਹੈ, ਉਹ ਪਊਗੀ ਫਿਰ ਅਸਲੀ ਗੱਲ ਹੋਊਗੀ, ਫਿਰ ਅਸਲੀ ਗੱਲ ਹੈ। ਹੁਣ ਛੇ ਹੋਈ ਆ, ਇੱਕ ਕਬੱਡੀ ਇਹਦੀ ਬਾਕੀ ਤੇ ਬੁਲਟ ਮੋਟਰਸਾਈਕਲ।
ਸੱਤਵੀਂ ਕਬੱਡੀ ਆ ਉਸਤਾਦ ਜੀ ਕੇ ਪੈ ਗਈਆਂ ਪੂਰੀਆਂ ਮੋਟਰਸਾਈਕਲ ਵਾਲੀਆਂ।
ਆ ਆ ਸੱਤਵੀਂ ਆਖਰੀ raid kabaddi, bullet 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 motorcycle ਹੈ, ਬੁਲਟ ਖੀਰਾਂ ਵਾਲੀਆਂ ਨਹੀਂ। ਆ ਬੁਲਟ ਮੋਟਰਸਾਈਕਲ ਲੱਗਾ ਹੋਇਆ ਔਰ ਬੱਲੇ ਬੱਲੇ ਸਿਮਾ ਸਿਮਾ ਹੈ।
ਆ ਆ ਨਜ਼ਾਰਾ ਕਿਹਨੇ ਲਿਆਂਦਾ ਦੱਸਿਓ ਜਰਾ।
ਸਿਮਾ ਪੱਤਣਾ ਵਾਲਾ,
ਪੱਤਣਾ ਵਾਲਾ ਸਿਮਾ। ਹੁਣ ਦੱਸਿਓ ਜੀ ਫਿਰ ਕੀ ਕਰੀਏ।